ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਬੀਬੀਵਾਲਾ ਚੌਂਕ ਦੇ ਵਿੱਚ ਪਬਲਿਕ ਟਾਇਲਟ ਦੇ ਉੱਤੇ ਤਨਖਾਹ ਅਤੇ ਪੀਐਫ ਨਾ ਮਿਲਣ ਕਾਰਨ ਪਬਲਿਕ ਟਾਇਲਟ ਬੰਦ ਕਰਨ ਦੇ ਲਗਾਏ ਗਏ ਪੋਸਟਰ ਅਤੇ ਲੋਕੀ ਹੋ ਰਹੇ ਖੱਜਲ ਖੁਆਰ। ਲੋਕਾਂ ਦਾ ਕਹਿਣਾ ਹੈ ਕਿ ਪਬਲਿਕ ਟਾਇਲਟ ਸਵੇਰ ਤੋਂ ਹੀ ਬੰਦ ਪਈਆਂ ਤੇ ਔਰਤ ਤੇ ਜੈਂਟਸ ਸਵੇਰ ਤੋਂ ਹੀ ਪਰੇਸ਼ਾਨ ਹੋ ਰਹੇ ਨੇ। ਆਸ-ਪਾਸ ਦੇ ਦੁਕਾਨਦਾਰਾਂ ਤੇ ਲੱਗੇ ਮੁਲਾਜ਼ਮਾਂ ਦਾ ਕਹਿਣਾ ਹੈ ਬਾਥਰੂਮ ਕਰਨ ਦੇ ਲਈ ਦੂਰ ਤੱਕ ਜਾਣਾ ਪੈ ਰਿਹਾ ਹੈ। ਆਓ ਜਾਣਦੇ ਆਪਾਂ ਲੋਕਾਂ ਦਾ ਕੀ ਕਹਿਣਾ ਹੈ ਇਸ ਮਾਮਲੇ ਦੇ ਬਾਬਤ। ਕੀ ਨਾਮ ਹੈ ਤੁਹਾਡਾ ਤੇ ਅੱਜ ਤੁਸੀਂ ਇੱਥੇ ਖੜੇ ਹੋ, ਕੀ ਕਾਰਨ ਕੀ ਹੈ?
ਕਾਰਨ ਵੀਰੇ, ਮੇਰਾ ਨਾਮ ਗੁਰੀ ਆ।
ਹਾਂ।
ਕਾਰਨ ਇਹ ਆ ਕਿ ਮਤਲਬ ਕਿ ਬਾਥਰੂਮ ਬੰਦ ਪਿਆ, ਸੁਬਾਹ ਦੇ ਔਖੇ ਹੋਈ ਜਾਂਦੇ ਆ।
ਅੱਛਾ।
ਠੀਕ ਆ, ਹਰੇਕ ਉਹ ਲੇਡੀਜ਼ ਵਾਲੇ ਵੀ ਬੰਦ ਪਿਆ ਗਾ। ਲੇਡੀਜ਼ ਵਾਲੀਆਂ ਵਿਚਾਰੀਆਂ ਕਿੰਨੇ ਔਖੇ, ਚਲ ਬੰਦਾ ਤਾਂ ਆਸੇ ਪਾਸੇ 'ਚ ਕਰ ਲੈਂਦਾ, ਲੇਡੀਜ਼ ਕਿੱਥੇ ਕਰੂਗੀ? ਠੀਕ ਆ, ਅਸੀਂ ਸਾਂਝ ਕੇ ਅੰਦਰ ਜਾ ਕੇ ਮਤਲਬ ਕਿ ਇੰਨੀ ਦੂਰ ਕਰਕੇ ਆਏ ਆ ਬਾਥਰੂਮ ਜਾ ਕੇ।
ਜੀ।
ਇੰਨੇ ਸਾਰੇ ਕੰਮ ਵਾਲੇ ਬੰਦੇ ਆ ਅਸੀਂ, ਠੀਕ ਆ। ਕੋਈ ਐਮਰਜੈਂਸੀ ਬੰਦਾ ਹੋਵੇ ਤਾਂ ਉਹ ਕਿੱਥੋਂ ਮੈਨੇਜ ਕਰੇ ਅਗਲਾ? ਲੇਡੀਜ਼ ਕਿੱਥੋਂ ਮੈਨੇਜ ਕਰੂਗੀ? ਚਲੋ ਜੈਂਟਸ ਤਾਂ ਕਰ ਲੂਗਾ।
ਤੇ ਇੱਥੋਂ ਤੇ ਕਿੰਨੀ ਕੁ ਦੇਰ ਹੋ ਗਈ ਬੰਦ ਨੂੰ?
ਸੁਬਾਹ ਦੇ ਬੰਦ ਪਿਆ ਬਈ।
ਸਵੇਰ ਦਾ ਹੀ ਬੰਦ ਪਿਆ ਹੈ। ਤੇ ਕੋਈ ਇੱਥੇ ਹੋਰ ਅਧਿਕਾਰ ਕੀ ਕਾਰਨ ਕੀ ਇੱਥੇ ਦੱਸਿਆ ਜਾ ਰਿਹਾ ਹੈ?
ਕੁਛ ਕਾਰਨ ਦੱਸਿਆ ਨਹੀਂ ਜਾ ਰਿਹਾ ਬਈ।
ਅੱਛਾ, ਜਿਹੜਾ ਇਹਨਾਂ ਨੇ ਪੋਸਟਰ ਲਿਖਿਆ ਹੈ ਤਨਖਾਹ ਤੇ ਪੀਐਫ ਨਾ ਮਿਲਣ ਕਰਕੇ ਬੰਦ ਦਾ?
ਇਹ ਤਾਂ ਹੁਣ ਇਹ ਉਹ ਡਿਪਾਰਟਮੈਂਟ ਵਾਲਿਆਂ ਨੂੰ ਕਹਿ ਸਕਦੇ, ਪਰ ਬਟ ਇਹ ਬੰਦ ਤਾਂ ਨਹੀਂ ਕਰਨਾ ਸਕਦਾ।
ਜੀ, ਤੇ ਕੋਈ ਅਧਿਕਾਰੀ ਵਗੈਰਾ ਆਇਆ ਕੋਈ ਇੱਥੇ?
ਕੋਈ ਨਹੀਂ ਆਇਆ ਬਈ।
ਤੇ ਤੁਸੀਂ ਕੀ ਸ਼ਿਕਾਇਤ ਕਰਨਾ ਚਾਹੋਗੇ ਇਹਦੇ?
ਸ਼ਿਕਾਇਤ ਇਹ ਕਰਨਾ ਚਾਹੁੰਦੇ ਵੀ ਇਹਨੂੰ ਓਪਨ ਕਰਵਾਓ।
ਹਾਂਜੀ ਵੀਰੇ, ਕੀ ਨਾਮ ਹੈ ਤੇਰਾ?
ਸਰ, ਮੇਰਾ ਨਾਮ ਇਕਬਾਲ ਸਿੰਘ ਆ।
ਹਾਂਜੀ।
ਇੱਥੇ ਮੈਂ ਇਹਨਾਂ ਦੇ ਤਾਰਾ ਫਰੂਟ ਸ਼ਾਪ ਵਾਲਿਆਂ ਦੇ ਕੰਮ ਕਰਦਾ।
ਜੀ।
ਬਾਥਰੂਮ 'ਚ ਬਹੁਤ ਪਰੇਸ਼ਾਨੀ ਆ ਰਹੀ ਆ। ਹੁਣ ਦੋ ਵਾਰੀ ਮੈਂ ਬਾਥਰੂਮ ਕਰਨ ਗਿਆ, ਉਹ ਉਧਰ ਕਿੰਨੀ ਵਾਰ ਕਰਨ ਗਿਆ, ਇਹ ਕੰਮ ਵਾਲੇ ਲੜਦੇ ਆ ਵੀ ਤੂੰ ਇੰਨਾ ਟਾਈਮ ਲਾਤਾ। ਹੈਂਡੀਕੈਪਟ ਬੰਦਾ, ਕਿੰਨੀ ਵਾਰ ਸੜਕ ਕ੍ਰਾਸ ਕਰਕੇ ਜਾਣਾ ਪੈਂਦਾ। ਬੇਨਤੀ ਹੱਥ ਬੰਨ੍ਹ ਕੇ ਵੀ ਇਹਨੂੰ ਜਲਦੀ ਤੋਂ ਜਲਦ ਖੁਲ੍ਹਾਇਆ ਜਾਵੇ।
ਤੇ ਕਾਰਨ ਕੀ ਦੱਸਿਆ ਗਿਆ ਇਹਨਾਂ ਦਾ?
ਕਾਰਨ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀਰੇ, ਕੀ ਕਾਰਨ ਹੈ।
ਅੱਛਾ, ਬਿਨਾਂ ਦੱਸੇ ਇਹਨਾਂ ਨੇ ਬੰਦ ਕਰਤਾ?
ਹਾਂਜੀ।